ਵਿਦੇਸ਼ ਜਾਣ ਦੇ ਲਈ ਰਿਸ਼ਤਿਆਂ ਦੇ ਵਿੱਚ ਕੀਤੀ ਜਾ ਰਹੀ ਸੌਦੇਬਾਜ਼ੀ। ਜਵਾਨ ਮੁੰਡੇ ਕੁੜੀਆਂ ਵਿਦੇਸ਼ੀ ਧਰਤੀ ਤੇ ਪੈਰ ਰੱਖਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਰਹੇ ਨੇ ਅਤੇ ਇਸ ਦੇ ਵਿੱਚ ਉਹਨਾਂ ਦੇ ਮਾਪਿਓ ਵੀ ਉਹਨਾਂ ਦਾ ਸਾਥ ਦੇ ਰਹੇ ਨੇ। ਕਿੰਨੀਆਂ ਹੀ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਕਿ ਗਰੀਬ ਕੁੜੀ ਨੂੰ ਵਿਆਹ ਕੇ ਲਿਜਾਇਆ ਜਾਂਦਾ ਹੈ ਤੇ ਫਿਰ ਉਹਨਾਂ ਦੇ ਪਰਿਵਾਰਾਂ ਨੂੰ ਰੋਲ ਦਿੱਤਾ ਜਾਂਦਾ ਹੈ। ਕਈ ਵਾਰ ਮੁੰਡੇ ਵਾਲੇ ਪੈਸੇ ਲਾਉਣ ਨੂੰ ਤਿਆਰ ਹੋ ਜਾਂਦੇ ਨੇ, ਪਰ ਉਹਨਾਂ ਦਾ ਰਿਸ਼ਤਾ ਨਿਭਦਾ ਨਹੀਂ ਅਤੇ ਫਿਰ ਕਿਸੇ ਨਾ ਕਿਸੇ ਦੀ ਜਾਨ ਜਾਂਦੀ ਹੈ ਤੇ ਪਰਿਵਾਰਿਕ ਮੈਂਬਰਾਂ ਦੀ ਜਾਨ ਤੇ ਬਣੀ ਰਹਿੰਦੀ ਹੈ। ਇਹੋ ਜਿਹੀ ਹੁਣ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਈ ਦੇ ਮਹੀਨੇ ਦੇ ਵਿੱਚ ਹੀ ਮੁੰਡਾ ਅਤੇ ਕੁੜੀ ਦਾ ਵਿਆਹ ਹੋਇਆ ਸੀ ਅਤੇ ਉਸ ਤੋਂ ਬਾਅਦ ਦੋਹਾਂ ਦੇ ਰਿਸ਼ਤੇ ਇੰਨੇ ਜ਼ਿਆਦਾ ਕੜਵਾਹਟ ਭਰੇ ਹੋ ਗਏ ਕਿ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਲੋਕ ਇਹੋ ਜਿਹੇ ਵੀ ਨੇ। ਮੁੰਡੇ ਦੇ ਇਲਜ਼ਾਮ ਨੇ ਕਿ ਕੁੜੀ ਅਤੇ ਉਸਦੇ ਮਾਪਿਓ ਹੀ ਸਹੀ ਤਰੀਕੇ ਦੇ ਨਾਲ ਨਹੀਂ ਰਹਿ ਰਹੇ, ਮੈਨੂੰ ਗੈਂਗਸਟਰਾਂ ਦੇ ਕੋਲੋਂ ਧਮਕੀਆਂ ਦਿਵਾਉਣ ਤੱਕ ਦੀ ਗੱਲ ਕੀਤੀ ਜਾ ਰਹੀ ਹੈ। ਪਰ ਇੱਧਰ ਕੁੜੀ ਵਾਲੇ ਆਖ ਰਹੇ ਨੇ ਕਿ ਸਾਡੀ ਗਰੀਬੀ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ, ਸਾਡੀ ਧੀ ਦੀਆਂ ਵੀਡੀਓਜ਼ ਵਾਇਰਲ ਕਰ ਦਿੱਤੀਆਂ ਗਈਆਂ ਅਤੇ ਸਾਡੀ ਧੀ ਦੀ ਇੱਜ਼ਤ ਨੂੰ ਗਲੀ-ਗਲੀ ਦੇ ਵਿੱਚ ਰੋਲਿਆ ਜਾ ਰਿਹਾ ਹੈ। ਵਿਆਹ, ਇਸ ਤੋਂ ਬਾਅਦ ਹੁੰਦੀ ਲੜਾਈ ਅਤੇ ਮੁੰਡੇ ਕੁੜੀ ਦੇ ਦੋਸ਼, ਇਹ ਸਾਰੇ ਮਾਮਲੇ ਇਸ ਸਮੇਂ ਥਾਣਿਆਂ ਦੇ ਵਿੱਚ ਨੇ। ਕੁੜੀ ਦੇ ਪਰਿਵਾਰਕ ਮੈਂਬਰਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਚਾਹੇ ਇਹ ਪੰਜਾਬ ਦੇ ਵਿੱਚ ਬੈਠੇ ਥਾਣਿਆਂ ਦੇ ਵਿੱਚ ਸਾਰਾ ਕੇਸ ਨਿਬੇੜ ਲੈਣ, ਨਹੀਂ ਤਾਂ ਫਿਰ ਵਿਦੇਸ਼ ਦੇ ਵਿੱਚ ਵੀ ਇਹ ਕੇਸ ਚੱਲ ਹੀ ਰਿਹਾ। ਆਖਿਰਕਾਰ ਇਹ ਸਾਰਾ ਮਾਮਲਾ ਕੀ ਹੈ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੰਗਰੂਰ ਦੇ ਵਿੱਚ ਇੱਕ ਕੁੜੀ ਦਾ ਵਿਆਹ ਕੀਤਾ ਜਾਂਦਾ ਹੈ ਮਾਪਿਓ ਦੇ ਵੱਲੋਂ ਅਤੇ ਇਸ ਸ਼ਰਤ ਤੇ ਇਹ ਵਿਆਹ ਕੀਤਾ ਗਿਆ ਸੀ ਕਿ ਮੁੰਡੇ ਵਾਲੇ, ਜੋ ਕਿ ਕਣਕਵਾਲ ਦੇ ਰਹਿਣ ਵਾਲੇ ਨੇ, ਉਹੀ ਕੁੜੀ ਦੇ ਉੱਪਰ ਸਾਰਾ ਖਰਚਾ ਕਰਨਗੇ ਤੇ ਉਹਨਾਂ ਦੀ ਧੀ ਵਿਦੇਸ਼ ਦੇ ਵਿੱਚ ਜਾਵੇਗੀ। ਪਰਿਵਾਰ ਦਾ ਕਹਿਣਾ ਹੈ ਕਿ ਨੌਂ ਮਹੀਨੇ ਪਹਿਲਾਂ ਇਹ ਰਿਸ਼ਤਾ ਪੱਕਾ ਹੋ ਗਿਆ ਸੀ, ਮੰਗੀ ਹੋਈ ਸੀ ਸਾਡੀ ਕੁੜੀ ਉੱਥੇ, ਪਰ ਕੁਝ ਮਹੀਨੇ ਬਾਅਦ ਹੀ ਮੁੰਡੇ ਦੀ ਬੋਲਬਾਣੀ ਦੇਖ ਕੇ ਕੁੜੀ ਨੇ ਕਿਹਾ ਸੀ ਕਿ ਮੈਂ ਇੱਥੇ ਵਿਆਹ ਨਹੀਂ ਕਰਵਾਉਣਾ। ਤਾਂ ਇਹ ਰਿਸ਼ਤਾ ਇੱਕ ਅਰੇਂਜ ਮੈਰਿਜ ਸੀ, ਮਾਪਿਓ ਦੇ ਵੱਲੋਂ ਹੀ ਲੱਭਿਆ ਗਿਆ ਸੀ। ਇਸ ਕਰਕੇ ਇਸ ਸਮੇਂ ਕੁੜੀ ਦੇ ਮਾਪੇ ਕਹਿ ਰਹੇ ਨੇ ਕਿ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਕਿ ਅਸੀਂ ਖੁਦ ਇਹੋ ਜਿਹੇ ਨਰਕ ਦੇ ਵਿੱਚ ਆਪਣੀ ਕੁੜੀ ਨੂੰ ਭੇਜਿਆ। ਇਹ ਕੁੜੀ ਜੋ ਕਿ ਚੰਡੀਗੜ੍ਹ ਹਸਪਤਾਲ ਦੇ ਵਿੱਚ ਕੰਮ ਕਰਦੀ ਸੀ, ਇਸ ਕੁੜੀ ਦਾ ਪੀਜੀ, ਆਈਡੀਜ਼ ਅਤੇ ਬਾਕੀ ਸਾਰਾ ਸਮਾਨ ਮੁੰਡੇ ਵਾਲਿਆਂ ਨੂੰ ਸੌਂਪ ਦਿੱਤਾ ਗਿਆ ਸੀ ਕੁੜੀ ਵਾਲਿਆਂ ਦੇ ਵੱਲੋਂ, ਤਾਂ ਕਿ ਚੰਗੀ ਤਰ੍ਹਾਂ ਦੇ ਨਾਲ ਇਸ ਦੀ ਚੈਕਿੰਗ ਕੀਤੀ ਜਾ ਸਕੇ ਕਿ ਕੁੜੀ ਸਹੀ ਵੀ ਹੈ ਜਾਂ ਫਿਰ ਨਹੀਂ। ਇਸ ਮਗਰੋਂ ਸ਼ਗਨ ਪੈ ਜਾਂਦਾ ਹੈ, ਪਰ ਸ਼ਗਨ ਪੈਣ ਤੋਂ ਬਾਅਦ ਹੀ ਮੁੰਡਾ ਲੜਾਈ ਝਗੜਾ ਸ਼ੁਰੂ ਕਰ ਦਿੰਦਾ ਹੈ। ਇਹ ਸਾਰੇ ਬੋਲ ਕੁੜੀ ਦੇ ਮਾਪਿਓ ਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਮੁੰਡਾ ਲੜਾਈ ਕਰਨਾ ਸ਼ੁਰੂ ਕਰਦਾ ਹੈ, ਰੁੱਖਾ ਬੋਲਦਾ ਹੈ ਅਤੇ ਫਿਰ ਉਸ ਤੋਂ ਬਾਅਦ ਕੁੜੀ ਨੇ ਆਪਣਾ ਫੋਨ ਬੰਦ ਕਰ ਲਿਆ। ਉਹ ਚਾਹੁੰਦੇ ਇਹ ਸੀ ਕਿ ਇਹ ਵਿਆਹ ਨਾ ਹੀ ਹੋਵੇ, ਪਰ ਇਸ ਮਗਰੋਂ ਮੁੰਡੇ ਦੇ ਮਾਂ ਦੇ ਵੱਲੋਂ ਕੁੜੀ ਵਾਲਿਆਂ ਨੂੰ ਕਿਹਾ ਜਾਂਦਾ ਹੈ ਕਿ ਇਸ ਤਰ੍ਹਾਂ ਰਿਸ਼ਤੇ ਤੋਂ ਜਵਾਬ ਨਾ ਦੇਵੋ, ਜੋ ਵੀ ਉਹ ਕਹਿਣਗੇ ਅਸੀਂ ਕਰਨ ਨੂੰ ਤਿਆਰ ਹਾਂ। ਤਿੰਨ ਮਹੀਨੇ ਹੋ ਚੁੱਕੇ ਸੀ, ਹੁਣ ਤੱਕ ਫਾਈਲ ਨਹੀਂ ਲੱਗੀ ਸੀ। ਵਿਦੇਸ਼ ਜਾਣ ਦੀ ਖਾਤਰ ਇੰਗਲੈਂਡ ਜਾਣਾ ਸੀ ਕੁੜੀ ਨੇ। ਤਾਂ ਇਸ ਮਗਰੋਂ ਇਹ ਸਾਰਾ ਪ੍ਰੋਸੈਸ ਵੀ ਸ਼ੁਰੂ ਹੋ ਜਾਂਦਾ ਹੈ ਅਤੇ ਫਿਰ ਪਤਾ ਲੱਗਦਾ ਹੈ ਕਿ ਵਿਦੇਸ਼ ਦੇ ਵਿੱਚ ਭੇਜੀ ਹੋਈ ਇਹ ਕੁੜੀ ਉੱਥੇ ਨਾ ਖੁਸ਼ ਹੈ। ਇੰਨਾ ਹੀ ਨਹੀਂ, ਨੇੜੇ ਹੀ ਇਸ ਕੁੜੀ ਦੀ ਸਕੀ ਭੈਣ ਗਗਨ ਵੀ ਰਹਿੰਦੀ ਸੀ, ਜੋ ਕਿ ਖੁਦ ਵੀ ਵਿਆਹੀ ਹੋਈ ਹੈ। ਉਸ ਦੇ ਨਾਲ ਵੀ ਰਾਬਤਾ ਚੰਗੀ ਤਰ੍ਹਾਂ ਨਹੀਂ ਕਰਨ ਦਿੱਤਾ ਜਾਂਦਾ ਕੁੜੀ ਨੂੰ। ਇਹ ਕੁੜੀ ਵਾਲਿਆਂ ਦੇ ਇਲਜ਼ਾਮ ਨੇ, ਜਦੋਂ ਕਿ ਮੁੰਡੇ ਵਾਲਿਆਂ ਦਾ ਕਹਿਣਾ ਹੈ ਕਿ ਜਿਹੜੀ ਇਸ ਦੀ ਭੈਣ ਹੈ ਗਗਨ, ਉਹ ਵੀ ਇੱਕ ਫਰੋਡ ਕਿਸਮ ਦੀ ਕੁੜੀ ਹੈ, ਕਿਉਂਕਿ ਉਹਦੇ ਇੱਕ ਤੋਂ ਜ਼ਿਆਦਾ ਵਾਰ ਵਿਆਹ ਹੋਏ ਨੇ ਅਤੇ ਉਹਦਾ ਇਹੀ ਕੰਮ ਹੈ ਕਿ ਉਹਨੇ ਪੈਸੇ ਲਾ ਕੇ ਕਿਸ ਤਰ੍ਹਾਂ ਦੇ ਨਾਲ ਆਪਣੀ ਇੱਥੇ ਜ਼ਿੰਦਗੀ ਸੈਟਲ ਕੀਤੀ ਹੈ। ਇਹ ਸਾਰੇ ਇਲਜ਼ਾਮ ਮੁੰਡੇ ਵਾਲਿਆਂ ਦੇ ਵੱਲੋਂ ਲਗਵਾਏ ਗਏ ਨੇ। ਤੇ ਇਸ ਦੇ ਨਾਲ ਹੀ ਹੁਣ ਜਦੋਂ ਕੁੜੀ ਦਾ ਵੀਜ਼ਾ ਆ ਜਾਂਦਾ ਹੈ, ਪਹਿਲੀ ਵਾਰ ਰਿਫਿਊਜ਼ਲ ਆਈ ਸੀ ਅਤੇ ਉਸ ਸਮੇਂ ਹੀ ਮੁੰਡੇ ਨੂੰ ਪਤਾ ਲੱਗਦਾ ਹੈ ਕਿ ਕੁੜੀ ਨੇ ਪਹਿਲਾਂ ਵੀ ਵਿਦੇਸ਼ ਆਉਣ ਲਈ ਟਰਾਈ ਕੀਤਾ ਸੀ, ਪਰ ਉਸ ਨੂੰ ਇਹ ਗੱਲ ਦੱਸੀ ਨਹੀਂ ਗਈ, ਜਿਸ ਦੇ ਕਾਰਨ ਇਹ ਰਿਫਿਊਜ਼ਲ ਆਈ ਹੈ। ਤਾਂ ਮਾਪਿਓ ਦਾ ਕਹਿਣਾ ਹੈ ਕਿ ਵਿਆਹ ਤੋਂ ਹਫ਼ਤੇ ਕੁ ਬਾਅਦ ਹੀ ਮੁੰਡੇ ਦੇ ਵੱਲੋਂ ਕੁੜੀ ਦੇ ਨਾਲ ਕੁੱਟਮਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਸਾਡੀ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਡਰਾ ਦਿੱਤਾ ਗਿਆ ਸੀ ਅਤੇ ਕੁੜੀ ਨੇ ਆਪਣੇ ਹੀ ਮਾਪਿਓ ਦੇ ਨੰਬਰ ਵੀ ਬਲੌਕ ਕਰ ਦਿੱਤੇ ਸਨ। ਤਾਂ ਖੈਰ, ਕਿਸੇ ਤਰ੍ਹਾਂ ਦੇ ਨਾਲ ਇਹ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਰਿਸ਼ਤੇ ਵਿਗੜਨੇ ਸ਼ੁਰੂ ਹੁੰਦੇ ਨੇ ਅਤੇ ਕੁੜੀ ਆਪਣੇ ਮਾਪਿਓ ਨੂੰ ਆਖਦੀ ਹੈ ਕਿ ਮੈਂ ਇੱਥੇ ਖੁਸ਼ ਨਹੀਂ ਹਾਂ, ਜਿਵੇਂ ਕਿ ਮਾਪੇ ਦੱਸ ਰਹੇ ਨੇ। ਮਾਪਿਓ ਦੇ ਵੱਲੋਂ ਇਹ ਵੀ ਦੱਸਿਆ ਗਿਆ ਹੈ, ਕੁੜੀ ਦੇ ਮਾਪਿਓ ਦੇ ਵੱਲੋਂ, ਕਿ ਸਾਡੀ ਧੀ ਦਾ ਵਿਆਹ ਇਸ ਕੁੜੀ ਦੀ ਸੱਸ ਦੇ ਵੱਲੋਂ ਪਹਿਲਾਂ ਇੱਕ ਘੜੇ ਦੇ ਨਾਲ ਵੀ ਕਰਵਾਇਆ ਗਿਆ ਸੀ, ਕਿਉਂਕਿ ਉਸ ਦਾ ਇਹ ਮੰਨਣਾ ਸੀ ਕਿ ਮੇਰਾ ਮੁੰਡਾ ਮੰਗਲੀਕ ਹੈ ਅਤੇ ਇਹ ਸਾਰਾ ਕੁਝ ਸਾਨੂੰ ਸਾਡੀ ਕੁੜੀ ਨੇ ਦੱਸਿਆ। ਇੱਕ ਹੋਰ ਵੱਡਾ ਇਲਜ਼ਾਮ, ਜਿੱਥੇ ਮੁੰਡੇ ਵਾਲੇ ਕਹਿੰਦੇ ਨੇ ਕਿ ਕੁੜੀ ਦੇ ਵਿੱਚ ਭੂਤ ਆਂਦਾ, ਉਹ ਇਹੋ ਜਿਹੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ, ਉੱਥੇ ਹੀ ਹੁਣ ਕੁੜੀ ਦੇ ਮਾਪਿਓ ਆਖ ਰਹੇ ਨੇ ਕਿ ਸਾਡੀ ਕੁੜੀ ਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ ਇਹਨਾਂ ਨੇ ਕਿ ਮੁੰਡਾ ਆਪਣੇ ਕੇਸ ਖੋਲ੍ਹ ਕੇ, ਸ਼ਰਾਬ ਪੀ ਕੇ ਇਹ ਆਖਦਾ ਕਿ ਮੇਰੇ ਵਿੱਚ ਅਸਰ ਆ ਗਿਆ ਅਤੇ ਸਾਨੂੰ ਫੋਨ ਲਾ ਕੇ ਕਹਿੰਦਾ, ਕੁੜੀ ਦੇ ਮਾਪਿਓ ਕਹਿੰਦੇ ਨੇ, ਸਾਨੂੰ ਫੋਨ ਲਗਾ ਕੇ ਕਹਿੰਦਾ ਕਿ ਤੁਸੀਂ ਮੇਰਾ ਇਲਾਜ ਕਰਵਾ ਦਿਓ। ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਕ ਕੁੜੀ ਮੁੰਡਾ ਘਰ ਦੇ ਵਿੱਚ ਰਹਿ ਰਹੇ ਹੋਣ, ਭਾਵੇਂ ਉਹ ਵਿਦੇਸ਼ ਹੋਵੇ ਜਾਂ ਫਿਰ ਸਾਡਾ ਦੇਸ਼ ਹੋਵੇ, ਅਸੀਂ ਸਮਝ ਸਕਦੇ ਹਾਂ ਕਿ ਮਾਨਸਿਕ ਤੌਰ ਤੇ ਇਹਨਾਂ ਦੇ ਹਾਲਾਤ ਕਿਹੋ ਜਿਹੇ ਹੋਣਗੇ। ਨਵਾਂ ਨਵਾਂ ਵਿਆਹ ਹੋਇਆ ਸੀ, ਕੋਈ ਬਹੁਤੀ ਉਮਰ ਵੀ ਨਹੀਂ ਦੋਹਾਂ ਦੀ। ਇਸ ਸਮੇਂ ਸਾਰਾ ਮਾਮਲਾ ਇਸ ਕਰਕੇ ਵੀ ਉਲਝਿਆ ਹੋਇਆ ਹੈ ਕਿ ਇੱਥੇ ਇੱਕ ਮੁੰਡੇ ਦੀ ਐਂਟਰੀ ਹੁੰਦੀ ਹੈ ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਜਿਸ ਦਾ ਨਾਮ ਰਾਹੁਲ ਦੱਸਿਆ ਜਾ ਰਿਹਾ, ਅਸਲ ਨਾਮ ਉਸ ਦਾ ਕਾਹਨ ਸਿੰਘ ਕਿਹਾ ਜਾ ਰਿਹਾ ਹੈ। ਇਸ ਦੇ ਹੀ ਕੁੜੀ ਦੇ ਨਾਲ ਸੰਬੰਧ ਨੇ। ਹਾਲਾਂਕਿ ਕੁੜੀ ਇਸ ਮੁੰਡੇ ਨੂੰ ਆਪਣਾ ਮਾਮਾ ਦੱਸਦੀ ਹੈ, ਪਰ ਇਸ ਕੁੜੀ ਦੇ ਪਤੀ ਦਾ ਕਹਿਣਾ ਹੈ, ਜਿਸ ਦਾ ਨਾਮ ਲਵਦੀਪ ਸਿੰਘ ਲਵਪ੍ਰੀਤ ਸਿੰਘ ਹੈ, ਉਹਦਾ ਕਹਿਣਾ ਹੈ ਕਿ ਮੇਰੀ ਪਤਨੀ ਲਵਦੀਪ ਦੇ ਇਸ ਮੁੰਡੇ ਦੇ ਨਾਲ ਸਬੰਧ ਨੇ ਅਤੇ ਮੈਂ ਇਸ ਦੇ ਮੂੰਹੋਂ ਕਦੇ ਵੀ ਉਸ ਨੂੰ ਮਾਮਾ ਕਹਿੰਦੇ ਨਹੀਂ ਸੁਣਿਆ, ਇਹ ਉਸ ਨੂੰ ਰਾਹੁਲ ਹੀ ਕਹਿੰਦੀ ਹੁੰਦੀ ਸੀ। ਯੂਕੇ ਜਾ ਕੇ ਇੱਕ ਕੁੜੀ ਬਦਲ ਗਈ, ਇਹ ਪਤੀ ਦੇ ਇਲਜ਼ਾਮ ਨੇ। ਬਾਅਦ ਦੇ ਵਿੱਚ ਭੂਤ ਪ੍ਰੇਤ ਆਉਣ ਦੀ ਗੱਲ, ਇਸ ਗੱਲ ਦਾ ਰੌਲਾ ਪਿਆ ਅਤੇ ਫਿਰ ਤੀਸਰੀ ਗੱਲ ਇਸ ਮੁੰਡੇ ਦੀ ਐਂਟਰੀ ਹੋਣਾ, ਜਿਹਨੂੰ ਉਹ ਕਹਿੰਦੀ ਤਾਂ ਮਾਮਾ ਸੀ ਪਰ ਅਸਲ ਦੇ ਵਿੱਚ ਇਹ ਉਸਦਾ ਪ੍ਰੇਮੀ ਦੱਸਿਆ ਜਾ ਰਿਹਾ ਹੈ ਮੁੰਡੇ ਦੇ ਇਲਜ਼ਾਮਾਂ ਦੇ ਹਿਸਾਬ ਦੇ ਨਾਲ। ਪੰਦਰਾਂ ਅਗਸਤ ਨੂੰ ਇਹਨਾਂ ਦੀ ਐਂਗੇਜਮੈਂਟ ਹੋਈ ਸੀ। ਲਵਦੀਪ ਜੋ ਕਿ ਕੁੜੀ ਹੈ, ਉਸ ਦੀ ਹੀ ਭੂਆ ਦੇ ਵੱਲੋਂ ਹੀ ਰਿਸ਼ਤਾ ਕਰਵਾਇਆ ਗਿਆ ਸੀ। ਮੁੰਡੇ ਵਾਲਿਆਂ ਦੀ ਵੀ ਇਹ ਜਾਣਕਾਰੀ। ਵਿਦੇਸ਼ ਜਾਣ ਤੋਂ ਬਾਅਦ ਇਹੋ ਜਿਹੀਆਂ ਗੱਲਾਂ ਖੁੱਲ੍ਹ ਕੇ ਸਾਹਮਣੇ ਆਉਂਦੀਆਂ ਨੇ ਜੋ ਕਿ ਲੜਾਈ ਦਾ ਕਾਰਨ ਬਣਦੀਆਂ ਨੇ ਤੇ ਅੱਜ ਇਹ ਦੋਵੇਂ ਪਰਿਵਾਰ ਇਸ ਕਗਾਰ ਤੇ ਨੇ ਕਿ ਪੈਸੇ ਨੂੰ ਲੈ ਕੇ ਸਾਰਾ ਮਾਮਲਾ ਅਟਕਿਆ ਹੋਇਆ ਹੈ। ਉਹ ਆਖ ਰਹੇ ਨੇ ਕਿ ਸਾਡਾ ਇੰਨਾ ਪੈਸਾ ਲੱਗ ਗਿਆ, ਤੁਸੀਂ ਸਾਡੇ ਪੈਸੇ ਵਾਪਸ ਕਰੋ, ਪਰ ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਸਗੋਂ ਸਾਡਾ ਪੈਸਾ ਇਹਨਾਂ ਦੇ ਉੱਪਰ ਲੱਗ ਚੁੱਕਿਆ, ਸਾਨੂੰ ਇਹ ਉਹ ਸਾਰੇ ਪੈਸੇ ਮੋੜ ਦੇਣ। ਤਾਂ ਖੈਰ, ਇਸ ਉਲਝਦੇ ਰਿਸ਼ਤੇ ਦੇ ਵਿਚਾਲੇ ਕੁੜੀ ਦੀਆਂ ਫੋਟੋਆਂ ਵਾਇਰਲ ਕਰ ਦੇਣੀਆਂ ਅਤੇ ਹੁਣ ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਜੇਕਰ ਨਿਬੜਦਾ ਤਾਂ ਨਿਬੇੜ ਲਵੋ, ਪਰ ਪੈਸੇ ਨੂੰ ਲੈ ਕੇ ਸਾਰੀ ਗੱਲ ਫਸੀ ਹੋਈ ਹੈ ਤੇ ਨਾਲ ਹੀ ਇੱਕ ਦੂਸਰੇ ਤੇ ਦੂਸ਼ਣਬਾਜ਼ੀ ਦਾ ਦੌਰ ਵੀ ਚੱਲ ਰਿਹਾ ਹੈ। ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਕਦੇ ਸਾਡੀ ਨੂੰਹ ਦਾ, ਕਦੇ ਸਾਡੇ ਪਿਛਲੇ ਬੱਚਿਆਂ ਦੀ ਗੱਲ ਕਰਦੇ ਨੇ ਇਹ ਅਤੇ ਸਾਡੇ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਨੇ। ਇਹ ਆਖ ਰਹੇ ਨੇ ਕਿ ਅਸੀਂ ਇਹਨਾਂ ਦੇ ਪੈਸੇ ਦੇਣੇ ਆ, ਜੋ ਕਿ ਸਰਾਸਰ ਝੂਠ ਹੈ, ਕਿਉਂਕਿ ਇਹਨਾਂ ਨੇ ਸਾਡੇ ਪੈਸੇ ਦੇਣੇ ਬਣਦੇ ਨੇ। ਪਰ ਦੂਸਰੇ ਪਾਸੇ ਮੁੰਡੇ ਵਾਲਿਆਂ ਦਾ ਵੀ ਇਹੀ ਕਹਿਣਾ ਹੈ ਕਿ ਸਾਡੇ ਪੈਸੇ ਬਹੁਤ ਲੱਗ ਚੁੱਕੇ ਨੇ ਤੇ ਇਹ ਸਾਡੇ ਪੈਸੇ ਵਾਪਸ ਕਰ ਦੇਣ। ਨਾਲ ਹੀ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਕਾਰਨ ਹੀ ਇਹ ਰਿਸ਼ਤਾ ਟੁੱਟਿਆ, ਇਹ ਵੀ ਇਲਜ਼ਾਮ ਨੇ। ਤਾਂ ਖੈਰ, ਇਸ ਸਮੇਂ ਮੁੰਡਾ ਜਿਸ ਦਾ ਨਾਮ ਲਵਪ੍ਰੀਤ ਸਿੰਘ ਹੈ, ਇਹ ਆਪਣੀ ਭੂਆ ਫੁੱਫੜ ਦੇ ਕੋਲ ਲੰਡਨ ਦੇ ਵਿੱਚ ਰਹਿ ਰਿਹਾ ਹੈ ਅਤੇ ਲਵਦੀਪ ਕੌਰ ਲਾੜੀ ਉਹ ਵੀ ਵਿਦੇਸ਼ ਪਹੁੰਚ ਚੁੱਕੀ ਸੀ, ਉੱਥੇ ਹੀ ਰਹਿ ਰਹੀ ਹੈ। ਪਰ ਦੋਹਾਂ ਦੀ ਆਪਸੀ ਲੜਾਈ, ਖਿੱਚੋਤਾਣ, ਵਿਦੇਸ਼ ਦੇ ਵਿੱਚ ਹੋਇਆ ਕੇਸ ਅਤੇ ਪੰਜਾਬ ਦੇ ਵਿੱਚ ਚੱਲ ਰਿਹਾ ਇਹ ਕੇਸ, ਇਸ ਸਮੇਂ ਇਹੀ ਕਹਿ ਰਹੇ ਨੇ ਪਰਿਵਾਰਕ ਮੈਂਬਰ ਕਿ ਕਿਸੇ ਤਰ੍ਹਾਂ ਨਿਬੇੜਾ ਹੋ ਜਾਵੇ, ਪਰ ਇਹ ਸਾਰਾ ਪੇਚਾ ਪੈਸਿਆਂ ਨੂੰ ਲੈ ਕੇ ਫਸਿਆ ਹੋਇਆ। ਤੁਸੀਂ ਇਹੋ ਜਿਹੇ ਵਿਆਹਾਂ ਨੂੰ ਲੈ ਕੇ, ਜੋ ਕਿ ਵਿਦੇਸ਼ ਜਾਣ ਦੇ ਲਈ ਪੈਸੇ ਦੀ ਇੱਕ ਤਰ੍ਹਾਂ ਦੇ ਨਾਲ ਸਮਝੌਤਾ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਰਿਸ਼ਤਾ ਬਣਾਇਆ ਜਾਂਦਾ ਹੈ, ਇਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬੀਤੇ ਕਈ ਸਾਲਾਂ ਤੋਂ ਇਹੋ ਜਿਹੀਆਂ ਲਗਾਤਾਰ ਖਬਰਾਂ ਸਾਹਮਣੇ ਆਈਆਂ ਨੇ। ਕਈ ਵਾਰ ਤਾਂ ਅਸੀਂ ਸ਼ਰਮਸਾਰ ਹੋ ਜਾਂਦੇ ਹਾਂ ਕਿ ਆਪਸ ਦੇ ਵਿੱਚ ਰਿਸ਼ਤੇਦਾਰ ਹੀ ਜਾਂ ਵੱਡੀ ਉਮਰਾਂ ਦੇ ਬੰਦਿਆਂ ਦੇ ਨਾਲ ਹੀ ਛੋਟੀਆਂ-ਛੋਟੀਆਂ ਕੁੜੀਆਂ ਦੇ ਵਿਆਹ ਕਰਕੇ ਉਹਨਾਂ ਨੂੰ ਉੱਥੇ ਭੇਜਿਆ ਜਾ ਰਿਹਾ ਹੈ, ਪਰ ਉੱਥੇ ਉਹ ਕਿਹੋ ਜਿਹੀ ਜ਼ਿੰਦਗੀ ਜੀ ਰਹੇ ਨੇ, ਉਹਨਾਂ ਦੇ ਨਾਲ ਕੀ ਕੁਝ ਵਾਪਰ ਰਿਹਾ ਹੈ, ਇਹ ਤਾਂ ਖੈਰ ਉਹੀ ਜਾਣਦੇ ਨੇ ਜਾਂ ਫਿਰ ਰੱਬ ਜਾਣਦਾ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਕੌਣ ਸਹੀ ਲੱਗ ਰਿਹਾ, ਕੌਣ ਗਲਤ ਲੱਗ ਰਿਹਾ ਹੈ, ਕਮੈਂਟਾਂ ਦੇ ਰਾਹੀਂ ਆਪਣੀ ਰਾਏ ਜ਼ਰੂਰ ਦਿਓ।